ਸੋ ਦਾਸ ਅੱਜ ਪੱਗ ਦੀ ਗੱਲ ਕਰਨ ਲੱਗਿਆ ਜੀ। ਇਸ ਪੱਗ ਦੀ ਸ਼ਾਨ ਵਧਾਉਣ ਬਦਲੇ ਖੂਨ ਕਈਆਂ ਦਾ ਧਰਤ ਤੇ ਚੋ ਗਿਆ ਸੀ। ਲੱਗਣ ਦਿੱਤਾ ਨਾ ਦਾਗ ਜਵਾਨੀਆਂ ਨੇ, ਤੇ ਮਨ ਉਹਨਾਂ ਦਾ ਇਸ ਵਿੱਚ ਮੋਹ ਗਿਆ ਸੀ। ਅਣਖ ਉੱਚੀ ਸੀ ਰੱਖ ਦਿਖਾ ਦਿੱਤੀ, ਸੀਸ ਧੜ ਤੋਂ ਵੱਖਰਾ ਹੋ ਗਿਆ ਸੀ। ਤੇ ਗਾਖਲ ਬੰਨ੍ਹ ਲਈ ਪੱਗ ਜਿਸ ਸਿਰ ਉੱਤੇ, ਉਹ ਦਾਗ ਗੁਲਾਮੀ ਦੇ ਧੋ ਗਿਆ ਸੀ। ਸਤਿ ਸ਼੍ਰੀ ਅਕਾਲ। ਇਹ ਸੋਹਣੀ ਜੋਤ ਦਸਤਾਰ ਸਿਰਾਂ ਤੇ ਸੋਹੰਦੀਆਂ, ਮੁੱਦਤਾਂ ਤੋਂ ਹਰ ਇੱਕ ਦੇ ਮਨ ਨੂੰ ਭਾਉਂਦੀਆਂ। ਇਹ ਸੋਹਣੀ ਜੋਤ ਦਸਤਾਰ ਸਿਰਾਂ ਤੇ ਸੋਹੰਦੀਆਂ, ਮੁੱਦਤਾਂ ਤੋਂ ਹਰ ਇੱਕ ਦੇ ਮਨ ਨੂੰ ਭਾਉਂਦੀ ਹੈ। ਨਹੀਂ ਸਿਰਫ ਨਿਸ਼ਾਨੀ ਸਿੱਖੀ ਗੱਲ ਵਿਚਾਰਿਆ ਕਰ, ਇਹ ਸਿਰ ਸਾਡੇ ਦੀ ਸ਼ਾਨ ਨਾ ਮਨੋਂ ਵਿਸਾਰਿਆ ਕਰ। ਇਹ ਸਿਰ ਸਾਡੇ ਦੀ ਸ਼ਾਨ ਨਾ ਮਨੋਂ ਵਿਸਾਰਿਆ ਕਰ। ਇਹਨੂੰ ਰਿਸ਼ੀ ਮੁਨੀ ਪੈਗੰਬਰਾਂ ਨੇ ਸਿਰ ਲਾਇਆ ਸੀ, ਉਦੋਂ ਸਾਡਾ ਹੁੰਦਾ ਇਹ ਸਰਮਾਇਆ ਸੀ। ਆਪਣਾ ਸਰਮਾਇਆ ਕਦੀ ਨਕਾਰਿਆ ਕਰ, ਇਹ ਸਿਰ ਸਾਡੇ ਦੀ ਸ਼ਾਨ ਨਾ ਮਨੋਂ ਵਿਸਾਰਿਆ ਕਰ। ਇਹ ਸਿਰ ਸਾਡੇ ਦੀ ਸ਼ਾਨ ਨਾ ਮਨੋਂ ਵਿਸਾਰਿਆ ਕਰ।
ਜਦੋਂ ਕਈਆਂ ਤੇ ਬਿਪਤਾ ਚੜ੍ਹ ਕੇ ਆਈਆਂ ਸੀ, ਜਦੋਂ ਕਈਆਂ ਤੇ ਬਿਪਤਾ ਚੜ੍ਹ ਕੇ ਆਈਆਂ ਸੀ, ਇਸੇ ਹੀ ਪੱਗ ਇੱਜ਼ਤਾਂ ਉਦੋਂ ਬਚਾਈਆਂ ਸੀ। ਇਸੇ ਹੀ ਪੱਗ ਇੱਜ਼ਤਾਂ ਉਦੋਂ ਬਚਾਈਆਂ ਸੀ। ਉਹਨਾਂ ਵਾਂਗਰ ਤੂੰ ਵੀ ਜਾਨਾਂ ਵਾਰਿਆ ਕਰ, ਇਹ ਸਿਰ ਸਾਡੇ ਦੀ ਸ਼ਾਨ ਨਾ ਮਨੋਂ ਵਿਸਾਰਿਆ ਕਰ। ਇਹ ਸਿਰ ਸਾਡੇ ਦੀ ਸ਼ਾਨ ਨਾ ਮਨੋਂ ਵਿਸਾਰਿਆ ਕਰ। ਭੁੱਲਦੇ ਜਾ ਰਹੇ ਪੱਗ ਦੀ ਜੋ ਕੁਰਬਾਨੀ ਨੂੰ, ਸਿਰ ਤੇ ਸਾਂਭ ਸੱਚੀ ਦਸ਼ਮੇਸ਼ ਨਿਸ਼ਾਨੀ ਨੂੰ। ਭੁੱਲਦੇ ਜਾ ਰਹੇ ਪੱਗ ਦੀ ਜੋ ਕੁਰਬਾਨੀ ਨੂੰ, ਸਿਰ ਦੀ ਸਾਂਭ ਸੱਚੀ ਦਸ਼ਮੇਸ਼ ਨਿਸ਼ਾਨੀ ਨੂੰ। ਇਹ ਸਿਰ ਦਾ ਤਾਜ ਅੰਦਰ ਤੂੰ ਝਾਤੀ ਮਾਰਿਆ ਕਰ, ਇਹ ਸਿਰ ਸਾਡੇ ਦੀ ਸ਼ਾਨ ਨਾ ਮਨੋਂ ਵਿਸਾਰਿਆ ਕਰ। ਸਿਰ ਤੇ ਹੋਵੇ ਸਿਰ ਤੇ ਹੋਵੇ ਪੱਗ ਸਰਦਾਰ ਕਹਾਉਂਦੇ ਹਾਂ, ਸਿਰ ਤੇ ਹੋਵੇ ਪੱਗ ਸਰਦਾਰ ਕਹਾਉਂਦੇ ਹਾਂ। ਲੱਖਾਂ ਦੇ ਵਿੱਚ ਉੱਚੇ ਰੁਤਬੇ ਪਾਉਂਦੇ ਹਾਂ, ਲੱਖਾਂ ਦੇ ਵਿੱਚ ਉੱਚੇ ਰੁਤਬੇ ਪਾਉਂਦੇ ਹਾਂ। ਕੁਲਵਿੰਦਰ ਗਾਖਲ ਵਾਂਗਰ, ਕੁਲਵਿੰਦਰ ਗਾਖਲ ਵਾਂਗਰ ਤੂੰ ਸਤਕਾਰਿਆ ਕਰ। ਇਹ ਸਿਰ ਸਾਡੇ ਦੀ ਸ਼ਾਨ ਨਾ ਮਨੋਂ ਵਿਸਾਰਿਆ ਕਰ। ਇਹ ਸਿਰ ਸਾਡੇ ਦੀ ਸ਼ਾਨ ਨਾ ਮਨੋਂ ਵਿਸਾਰਿਆ ਕਰ। ਇਹ ਸਿਰ ਸਾਡੇ ਦੀ ਸ਼ਾਨ ਨਾ ਮਨੋਂ ਵਿਸਾਰਿਆ ਕਰ।